ਨੂੰ ਪ੍ਰੈਫਰਲੀ ਚਾਹੀਦਾ ਕਿ ਪਿੰਡਾਂ ਚ ਟੋਬਿਆਂ ਦਾ ਬਹੁਤ ਬੁਰਾ ਹਾਲ ਹੈ ਉਹ ਠੀਕ ਕਰਾਂਗੇ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਮੈਂ ਉਹੀ ਕਹਿੰਦਾ ਨੀਂਦ ਦੀ ਕਮੀ ਹੁੰਦੀ ਹੈ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ ਸੋ ਇਸ ਕਰਕੇ ਤੁਹਾਡੇ ਕੋਲੇ ਅੱਜ ਮੈਂ ਸਪੈਸ਼ਲੀ ਆਇਆ ਕਿ ਇੰਨੀ ਸ਼ਾਨਦਾਰ ਬਿਲਡਿੰਗ ਲੋਕ ਦੇਖਣ ਆਇਆ ਕਰਨਗੇ ਇਹਨੂੰ ਹੋਰ ਮੈਨੂੰ ਪਤਾ ਅੱਜ ਅਜ ਵਾਲਾ ਪ੍ਰੋਗਰਾਮ ਇਹਨਾਂ ਨੇ ਚਲਾ ਦੇਣਾ ਹੈ ਟੀਵੀ ਤੇ ਤੇ ਹੁਣ ਆਈ ਲੋ ਫੋਨ ਮੈਨੂੰ ਵੀ ਸਾਡੇ ਵੀ ਬਣਾਓ ਜੀ ਇਹੇ ਜੀ ਉਹ ਜਿਹੜਾ ਆਲੇ ਕਹਿਣਗੇ ਕੋਈ ਕਹਿਣਗੇ ਉਧਰ ਆਓ ਜੀ ਅੰਮ੍ਰਿਤਸਰ ਵਾਲੇ ਪਾਸੇ ਕੋਈ ਕਹਿਣਗੇ ਤਰਨ ਤਰਨ ਵਾਲੇ ਪਾਸੇ ਸਾਡੇ ਹੀ ਬਣਾਓ ਜੀ ਕਿਉਂਕਿ ਲੋਕ ਇੰਨਾਂ ਗੱਲਾਂ ਤੋਂ ਬਹੁਤ ਦੁਖੀ ਪਾਟ ਦਿੰਦੇ ਉਹ ਬਈ ਉਹਨਾਂ ਦਾ ਕੰਮ ਹੋ ਗਿਆ ਹੁਣ ਸਾਡਾ ਸ਼ੁਰੂ ਸੋ ਇਸ ਕਰਕੇ ਇਸੇ ਤਰੀਕੇ ਅਸੀਂ ਪਾਣੀਆਂ ਦਾ ਕਰ ਰਹੇ ਹਾਂ ਕੱਸੀਆਂ ਪੁਰਾਣੀਆਂ ਰਜਵਾਹੇ ਸੂਏ ਜਿਹੜੇ ਲੱਭ ਹੀ ਨਹੀਂ ਰਹੇ ਸੀ ਕਾਗਜ਼ਾਂ 'ਚ ਹੈਗੇ ਸੀ ਉਹ ਲੱਭ ਰਹੇ ਹਾਂ ਲੱਭ ਵੀ ਗਏ ਜਿੱਥੇ ਨਹੀਂ ਪਾਈਪਾਂ ਪਾ ਰਹੇ ਹਾਂ ਥੱਲੇ ਧਰਤੀ ਦੇ ਪਾਣੀ ਪਹੁੰਚ ਰਿਹਾ ਮੋਗੇ ਬਣਾ ਰਹੇ ਹਾਂ ਨਹਿਰਾਂ 'ਚ ਤੁਸੀਂ ਹੈਰਾਨ ਹੋ ਜਾਓਗੇ 16 ਮਾਰਚ 2022 ਨੂੰ ਸੌ ਚੁੱਕੀ ਸੀ ਖੜਕੜ ਕਲਾਂ ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ ਅੱਜ ਪੌਣੇ 3 ਸਾਲ ਦੇ ਨੇੜੇ ਤੜੇ ਹੋ ਗਏ ਜਦੋਂ 16 ਮਾਰਚ ਨੂੰ ਸੌ ਚੁੱਕੀ ਸੀ 21% ਪਾਣੀ ਵਰਤ ਰਿਆ ਸੀ ਪੰਜਾਬ ਆਪਦੀਆਂ ਨਹਿਰਾਂ ਦਾ 21% ਤੇ ਅੱਜ ਕੜਕੜ ਕੇ ਅਸੀਂ ਰਜਵਾਹੇ ਮੋਗੇ ਬਣਾ ਬਣਾ ਕੇ ਪਾ ਪਾ ਕੇ ਪਾਈਪਾਂ ਅੱਜ ਅਸੀਂ 84% ਤੇ ਪਹੁੰਚ ਗਏ 4 ਗੁਣਾ ਵਧ ਗਿਆ 4 ਗੁਣਾ ਤੁਸੀਂ ਆਪ ਤੁਹਾਡੀਆਂ ਵੀਡੀਓ ਮੈਂ ਦੇਖਦਾ ਹੁਣਾ 35 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਉਹਦੇ ਨਾਲ ਕੀ ਹੋਊਗਾ ਨਹਿਰਾਂ ਦਾ ਪਾਣੀ ਸਾਡਾ ਹੈ ਅਸੀਂ ਕਿਹੜਾ ਕਿਦੋਂ ਕੋਈ ਤੇ ਤੇ ਕੋਈ ਰੋਕ ਰਿਹਾ ਕਿਸੇ ਦਾ ਪਾਣੀ ਸਾਡਾ ਪਾਣੀ ਹੈ ਨਹਿਰਾਂ ਦਾ ਪਾਣੀ ਆਊਗਾ ਉਹਦੇ ਨਾਲ ਥੱਲੋਂ ਪਾਣੀ ਜਿਹੜਾ ਉਹ ਘੱਟ ਕੱਢਿਆ ਜਾਊਗਾ ਟਿਊਬਲ ਜਦੋਂ ਨਹੀਂ ਚਲਾਵਾਂਗੇ ਕੱਸੀ ਦਾ ਪਾਣੀ ਆ ਗਿਆ ਤੇ ਬਿਜਲੀ ਦਾ ਵੀ ਖਰਚਾ ਬਚੂਗਾ ਤੇ ਨਹਿਰ ਦਾ ਪਾਣੀ ਮੀਨਰਲ ਹੁੰਦਾ ਉਹ ਚ ਤੱਤ ਨੇ ਉਪਜਾਊ ਸ਼ਕਤੀ ਵਧੂਗੀ। ਔਰ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸ ਦਿੰਨੇ ਆ। ਬਈ ਤਾਂ ਮੈਂ ਥੋੜਾ ਜਿਹਾ ਚਾਹੁੰਦਾ ਸੀ ਇਹ ਵੀ ਥੋੜਾ ਜਿਹਾ ਲੇਟ ਦੱਸਿਏ। ਕਿਉਂਕਿ ਮੈਂ ਕਿਤੇ ਫੇਰ ਨਾ ਦੁਬਾਰੇ ਪੈ ਨਿਕਲوں ਤੁਸੀਂ ਉਸ ਕੰਮ ਨੂੰ। ਵੀ ਆਪਣੇ ਪੰਜਾਬ ਦੇ ਵਿੱਚ ਇਹ ਇੰਡੀਆ ਦਾ ਜਿਹੜਾ ਭਾਰਤ ਸਰਕਾਰ ਦਾ ਆਧਾਰ ਹੈ ਪਾਣੀ ਦਾ ਉਹਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਪਾਣੀ ਜਿਹੜਾ ਹੈ ਲਗਭਗ ਅੱਧੇ ਮੀਟਰ ਤੋਂ ਉੱਪਰ ਮਤਲਬ ਉੱਚਾ ਹੋ ਗਿਆ ਉੱਪਰ ਆ ਗਿਆ ਮਤਲਬ ਪਾਣੀ ਬਹੁਤ ਥੱਲੇ ਚਲੇ ਗਿਆ ਸੀ ਨਾ ਮੈਂ ਤਾਂ ਨਹੀਂ ਦਾਦਾ ਜੀ ਕਿਤੇ ਫੇਰ ਨਾ ਗੱਡ ਲਉ ਪਾਈ ਪਾਂ ਵੀ ਆ ਗਿਆ ਆ ਗਿਆ ਉੱਤੇ ਆ ਗਿਆ ਚਲੋ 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 ਪਰ ਅਸੀਂ ਤੁਹਾਨੂੰ ਪਾਣੀ ਦੇਵਾਂਗੇ ਪਰ ਆਪਾਂ ਬਚਾਉਣਾ ਬਹੁਤ ਜ਼ਰੂਰੀ ਆ ਭਵਿੱਖ ਵਾਸਤੇ ਬਹੁਤ ਮੀਟਿੰਗਾਂ ਕਰਦੇ ਆ ਬੜੇ ਬੜੇ ਐਕਸਪਰਟਾਂ ਨੂੰ ਬੁਲਾਉਂਦੇ ਆ ਕੱਲ ਵੀ ਵਰਲਡ ਬੈਂਕ ਵਾਲਿਆਂ ਨਾਲ ਮੀਟਿੰਗ ਸੀ ਮੰਤਰੀ ਸਾਹਿਬ ਉੱਥੇ ਸੀ ਨਾਲ ਮੇਰੇ ਤੇ ਵੀ ਕਿਵੇਂ ਅਸੀਂ ਪਾਣੀ ਆਪਣਾ ਪੰਜਾਬ ਦਾ ਜਿਹੜਾ ਬਚਾਉਣਾ ਤੇ ਕਿਵੇਂ ਅਸੀਂ ਧਰਤੀ ਬਚਾਉਣੀ ਹੈ ਕ੍ਰੌਪ ਡਾਈਵਰਸੀਫਿਕੇਸ਼ਨ ਕਹਿੰਦੇ ਆ ਅੰਗਰੇਜ਼ੀ ਚ ਇਹਨੂੰ ਕਿ ਫਸਲ ਬਦਲ ਲਓ ਮੈਂ ਕਹਾਂ ਜੀ ਫਸਲ ਐ ਨਹੀਂ ਬਦਲੀ ਜਾਣੀ ਮੂੰ ਚਾਹੇ ਸਾਡੇ ਕੋਲੇ ਬਾਜਰਾ ਬਿਜਵਾ ਲਓ ਸਾਥੋਂ ਮੱਕੀ ਬਿਜਵਾ ਲਓ ਸਰੋਂ ਬਿਜਵਾ ਲਓ ਦਾਲਾਂ ਬਿਜਵਾ ਲਓ ਸਬਜ਼ੀਆਂ ਬਿਜਵਾ ਲਓ ਜੋ ਮਰਜ਼ੀ ਬਿਜਵਾ ਲਓ ਧਰਤੀ ਸਾਡੀ ਬਹੁਤ ਜਰਖੇਜ਼ ਐ ਉਪਜਾਊ ਐ ਪਰ ਮੈਂ ਕਿਉਂਕਿ ਪਿੰਡਾਂ ਚ ਰਿਹਾ ਮੈਨੂੰ ਪਤਾ ਵੀ ਜੇ ਮੇਰੇ ਕੋਲੇ 10 ਕਿੱਲੇ ਨੇ ਮੈਂ 10 ਕਿੱਲਿਆਂ ਚ ਜੀਰੀ ਲਾਉਣਾ ਤੇ ਤੁਸੀਂ ਚਾਹੁੰਦੇ ਹੋ ਕਿ ਮੈਂ 5 ਕਿੱਲਿਆਂ 'ਚ ਜੀਰੀ ਲਾਵਾਂ 5 ਕਿੱਲਿਆਂ 'ਚ ਮੈਂ ਮੱਕੀ ਬੀਜਾਂ ਬਾਜਰਾ ਬੀਜਾਂ ਸਰੋਂ ਬੀਜਾਂ ਬੀਜ ਲੂੰਗਾ ਮੈਂ ਠੀਕ ਹੈ ਪਰ ਜਿੰਨਾ ਮੈਨੂੰ 5 ਕਿੱਲੇ ਜੀਰੀ 'ਚੋਂ ਫਾਇਦਾ ਹੋਊਗਾ ਮੁਨਾਫਾ ਹੋਊਗਾ ਉਹ ਦੇਸੀ ਦਿਨੀ ਕਿ ਨ ਸਮਝਾਉਣਾ ਮੈਂ ਤੁਹਾਨੂੰ ਉਨੇ ਹੀ ਮੈਨੂੰ 5 ਕਿੱਲੇ ਮੇਰੇ ਮੱਕੀ ਵਾਲੇ ਜਾਂ ਬਾਜਰੇ 'ਚੋਂ ਫਾਇਦਾ ਹੋਣਾ ਚਾਹੀਦਾ ਛੇ ਸਰਕਾਰ ਦੇਵੇ ਜਾਂ ਸੈਂਟਰ ਸਰਕਾਰ ਦੇਵੇ ਤਾਂ ਮੈਂ ਫਿਰ ਅਗਲੀ ਵਾਰ 5 ਤੋਂ ਮੈਂ 6 ਵੀ ਬੀਜ ਸਕਦਾ ਬਾਜਰਾ ਵੀ ਇੱਧਰ ਮਿਹਨਤ ਵੀ ਘਟ ਹੈ ਸੁਪਰੀ ਵੀ ਘਟ ਹੈ ਨਹੀਂ ਤਾਂ ਫਿਰ ਮੈਂ ਦੱਸ ਦੇ ਦੱਸ ਫਿਰ ਦੁਬਾਰੇ ਜੀਰੀ ਤੇ ਲਾਉਂਗਾ ਆ ਫਰਕ ਕੱਢਣਾ ਪਊਗਾ ਸੋ ਇਹੀ ਕਿਸਾਨਾਂ ਦੇ ਵੀ ਇਹੀ ਮੰਗਾਂ ਮੀਐਸਪੀ ਸਾਨੂੰ ਦੇ ਦਿਓ ਅਸੀਂ ਤਾਂ ਜੋ ਮਰਜੀ ਬਜਵਾ ਲਓ ਸਾਨੂੰ ਓਨੇ ਕੋਨੇ ਕੇ ਦੇ ਦਿਓ ਅਸੀਂ ਤਾਂ ਆਪ ਖੜਾ ਛੜਾਉਣਾ ਚਾਹੁੰਦੇ ਆ ਜੀ ਝੋਨੇ ਤੋਂ 180 ਲੱਖ ਮੀਟਰਿਕ ਟਨ ਝੋਨਾ ਦਿੱਤਾ ਹੈ ਵੇਸ਼ ਨੂੰ ਤੇ 180 ਲੱਖ ਮੀਟਰਿਕ ਟਨ ਉਹ ਤਾਂ ਬੜੇ ਪ੍ਰਾਊਡ ਨਾ ਕਹਿ ਦਿੰਦੇ ਨੇ ਉੱਤਾਂ ਬੜੇ ਮਾਣ ਨਾਲ ਕਹਿ ਦਿੰਦੇ ਨੇ ਪੰਜਾਬ ਸਾਡੀ ਫੂਡ ਬਾਲ ਹੈ 180 ਲੱਖ ਮੀਟਰਿਕ ਟਨ ਝੋਨਾ ਦੇ ਰਿਹਾ ਹੈ ਅੰਨ ਦਾਤਾ 15 ਦਿਨਾਂ ਬਾਅਦ ਕਹਿੰਦੇ ਨੇ ਪਰਚੇ ਕਰੋ ਇਹਨਾਂ ਤੇ ਪਰਾਲੀ ਫੂਕਦੇ ਨੇ ਮੈਂ ਕਿਹਾ ਜੇ 180 ਲੱਖ ਮੀਟਰਿਕ ਟਨ ਚੌਲ ਪੈਦਾ ਕੀਤੇ ਨਾਲ ਪਰਾਲੀ ਨਹੀਂ ਪੈਦਾ ਹੋਊਗੀ ਫਿਰ ਹੁਣ ਇਹ ਤਾਰਾਂ ਤੇ ਲੱਗਦੀ ਹੈ ਜਿਹੜੇ ਜੀਰੀ ਦੀਆਂ ਬੱਲੀਆਂ ਤਾਰਾਂ ਤੇ ਲੱਗਦੀਆਂ ਨੇ ਉਹ ਤਾਂ ਪਰਾਲੀ ਨਾਲ ਆਊਗੀ ਉਹ ਬੈਠੇ ਨੇ ਬਾਬੂ ਦਫ਼ਤਰਾਂ ਚ ਉਹਨੂੰ ਪਤਾ ਕੱਖ ਨਹੀਂ ਜੀ ਮੈਂ ਕਿਹਾ ਵੀ ਅੱਗ ਅਸੀਂ ਵੀ ਨਹੀਂ ਲਾਉਣਾ ਚਾਹੁੰਦੇ ਸਭ ਤੋਂ ਪਹਿਲਾਂ ਤਾਂ ਧੂਆ ਸਾਡੇ ਅੱਛਾ ਉੱਪਰ ਕੰਮ ਚੱਲ ਰਿਹਾ ਵਿੱਚ ਵੀ ਸਾਡੇ ਪਿੰਡ ਉਤੋਂ ਵੀ ਲੰਘਦਾ ਨਾ ਚਲ ਪਹਿਲਾਂ ਦਿੱਲੀ ਵਾਲੇ ਕਹਿੰਦੇ ਲਾਹੌਰ ਵਾਲੇ ਵੀ ਕਹਿਣ ਲੱਗੇ ਲੈ ਲਾਹੌਰ ਦੀ ਮੁੱਖ ਮੰਤਰੀ ਹੈ ਮਰਿਯਮ ਸ਼ਰੀ ਨਵਾਸ਼ੀ ਉਹ ਕਹਿੰਦੀ ਮੈਂ ਕਿੱਥੇ ਲੰਘਪਵਾ ਤਮਾਨਾ ਥੋੜਾ ਤੂੰ ਲਾਹੌਰ ਹੁੰਦਾ ਮੰਗ ਦਿੱਲੀ ਵਾਲਿਆਂ ਨੇ ਦਿੱਲੀ ਆਉਂਦਾ ਸਾਡੇ ਅੱਡਾ ਗੱਡੀ ਗੱਡੀ ਜਾਂਦਾ ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ ਯਾਰ ਹੱਦ ਆਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਅਸੀਂ ਤਾਂ ਜਾਨਵਰਾਂ ਵਾਸਤੇ ਵੀ ਇਸ ਤਾਂ ਦਾਣੇ ਛੱਡ ਦਿੰਦੇ ਆ ਖੇਤਾਂ 'ਚ ਪਈਏ ਜਨੌਰਾਂ ਦੇ ਹਿੱਸੇ ਦੀ ਜਵਾਕਾਂ ਨੂੰ ਰੀੜੀ ਦੇਣ ਵਾਲੇ ਆਸੀਂ ਵੀ ਆ ਜਵਾਕ ਚਲੋ ਖਾ ਲਓ ਮਿੱਠੀਆਂ ਗੋਲੀਆਂ ਲਿਆ ਕੇ ਖਾ ਲਓ ਐਨੀ ਵੀ ਛੱਡ ਦਿੰਨੇ ਆ ਮੰਜੇ ਵਿੱਚ ਇੰਨੀ ਛੱਡ ਦਿੰਦੇ ਸੀ ਸੋ ਇਸ ਕਰਕੇ ਇਹ ਤਾਂ ਠੀਕ ਹੋਊਗਾ ਜੇ ਤੁਸੀਂ ਸਾਥ ਦਿਓਗੇ ਤੁਹਾਡਾ ਸਾਥ ਇੰਨਾ ਮਿਲ ਰਿਹਾ ਜਿਹਦਾ ਕਿਸੇ ਸ਼ਬਦਾਂ ਵਿੱਚ ਮੈਂ ਬਿਆਨ ਨਹੀਂ ਕਰ ਸਕਦਾ ਤੇ ਕੰਮ ਵੀ ਤਾਈਆਂ ਹੋ ਰਹੇ ਨੇ ਬਿਜਲੀ ਆਉਂਦੀ ਆ ਨਾ ਦਿਨੇ ਹੁਣ ਖੇਤਾਂ ਵਾਲੀ ਦਿਨੇ ਆਉਂਦੀ ਆ ਨਾ ਮੈਂ ਕਿਹਾ ਯਾਰ ਦਫ਼ਤਰ ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਆ। ਸਵੇਰੇ 9 ਤੋਂ 5। ਕਿ ਕਿਸਾਨ ਦਾ ਦਫ਼ਤਰ ਹੈ ਰਾਤ ਦੇ 1:30 ਵਜੇ ਲੈ। ਨਾ ਪਹਿਲਾਂ ਸੌ ਸਕਦਾ ਨਾ ਬਾਅਦ ਚ। ਸੱਪਾਂ ਨੇ ਸਰੀਏ ਮਿੱਤੀ ਜਾਂਦੇ ਉੱਤੇ। ਮੈਂ ਕਿਹਾ ਦਿਨੇ ਦੇ ਉਹ ਬਿਜਲੀ ਯਾਰ। ਘਰਾਂ ਵਾਲੀ ਬਿਜਲੀ 90% ਘਰਾਂ ਨੂੰ ਬਿਜਲੀ ਦਾ ਬਿੱਲ ਫਰੀ। ਨੌਕਰੀਆਂ ਮਿਲ ਗਈਆਂ। ਦਵਾਈਆਂ ਫਰੀ ਮੱਲਾ ਕਲੀਨਿਕਾਂ 'ਚ। ਟੈਸਟ ਫ੍ਰੀ ਸਰਕਾਰ ਦਾ ਪੈਸਾ ਤੁਸੀਂ ਸਰਕਾਰ ਨੂੰ ਪੈਸੇ ਦਿਨੇ ਹੋ ਪਹਿਲਾਂ ਫ੍ਰੀ ਨਾ ਕਹੋ ਇਹਨੂੰ ਹਰ ਗੱਲ ਤੇ ਤੁਸੀਂ ਟੈਕਸ ਦਿਨੇ ਹੋ ਤੜਕੇ ਉੱਠ ਤੜਕੇ ਉੱਠਦੇ ਹੋ ਜਦੋਂ ਗੁਰਦੁਆਰਾ ਸਾਹਿਬ ਚੋਂ ਜਾਂ ਮੰਦਰ ਚੋਂ ਆਰਤੀ ਹੁੰਦੀ ਆ ਜਾਂ ਅੰਮ੍ਰਿਤ ਵੇਲੇ ਦੀਆਂ ਸ਼ੁਰੂਆਤਾਂ ਹੁੰਦੀਆਂ ਨੇ ਆਪਾਂ ਉੱਠਦੇ ਆਂ ਚਾਹ ਧਰ ਲੈਨੇ ਆਂ ਪੱਤੀ ਪਾਈ ਟੈਕਸ ਹੈ ਚਾਹ ਪਤੀ ਤੇ ਟੈਕਸ ਹੈ ਖੰਡ ਪਾਈ ਟੈਕਸ ਹੈ ਖੰਡ ਤੇ ਟੈਕਸ ਹੈ ਦੁੱਧ ਪਾਇਆ ਟੈਕਸ ਹੈ ਦੁੱਧ ਤੇ ਟੈਕਸ ਲੱਗਦਾ ਆਟਾ ਗੁੰਨ ਲਿਆ ਟੈਕਸ ਹੈ ਸਬਜ਼ੀ ਬਣਾ ਲਈ ਦਾਲ ਸਭ ਟੈਕਸ ਹੈ ਉਦੋਂ ਬਾਅਦ ਕੈਪੂਆ ਕੋਲੇ ਜਾਇਆ ਪੂਆ ਨੂੰ ਫੋਨ ਕਰ ਲਿਆ ਟੈਕਸ ਹੈ ਮੋਬਾਈਲ ਫੋਨ ਤੇ ਟੈਕਸ ਲੱਗਦਾ ਮੋਟਰਸਾਈਕਲ ਸਟਾਰਟ ਕਰ ਲਿਆ ਟੈਕਸ ਹੈ ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਫੜ ਲਏ ਕਰਨ ਨੂੰ ਟੈਕਸ ਹੈ ਆ ਕੇ ਰੋਟੀ ਖਾਧੀ ਫੇਰ ਟੈਕਸ ਹੈ ਆਥਣੇ ਜੇ ਫੇਰ ਟੈਕਸ ਹੈ ਮੈਂ ਤਾਂ ਕੁਝ ਕਿਹਾ ਨਹੀਂ ਯਾਰ ਇਹ ਟੈਕਸ ਦਾ ਬੜਾ ਮਤਾ ਤੁਹਾਨੂੰ ਨਾ ਤੇ ਫਿਰ ਜਦੋਂ ਮੰंजे ਤੇ ਸੌਣ ਲੱਗਦੇ ਹੋ ਉਦੋਂ ਕਹਿੰਦੇ ਆਹਾ ਲੈ ਵੀ ਹੁਣ ਨਹੀਂ ਟੈਕਸ ਕਿਉਂ ਵੀ ਪੱਕਾ ਚਲੀ ਜਾਂਦਾ ਉੱਤੇ ਟੈਕਸ ਹੈ ਤਾਂ ਸੁੱਤੇ ਪੈ ਵੀ ਟੈਕਸ ਦੇਈ ਜਾਂਦੇ ਆ ਜੇ ਇੰਨਾ ਟੈਕਸ ਦਿੰਨੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ ਹੋ ਤੁਹਾਡੇ ਤੇ ਵਾਪਸ ਟੈਕਸ ਲੱਗਣਾ ਚਾਹੀਦਾ ਉਹ ਤੇ ਅਸੀਂ ਇਹੀ ਕਰ ਰਹੇ ਆਂ ਸੜਕਾਂ ਦੇ ਰੂਪ ਚ ਲਾਇਬ੍ਰੇਰੀਆਂ ਦੇ ਰੂਪ ਚ ਕਾਲਜਾਂ ਜੁਨੀਵਰਸਟੀਆਂ ਦੇ ਰੂਪ ਚ ਆਹ ਹੈ ਜੇ ਤਹਿਸੀਲ ਕੰਪਲੈਕਸਾਂ ਦੇ ਰੂਪ ਚ ਮੁਹੱਲਾ ਕਲੀਨ ਕਰੂ ਤੁਹਾਡਾ ਪੈਸਾ ਤੁਹਾਡੇ ਕੋਲੇ ਵਾਪਸ ਹੋਣਾ ਚਾਹੀਦਾ ਜੇ ਤੁਹਾਨੂੰ ਲੱਗਦਾ ਹਾਂ ਆ ਰਿਹਾ ਹੈ ਤਾਂ ਇੱਕ ਵਾਰੀ ਤਾੜੀ ਮਾਰ ਕੇ ਸਹ ਹੌਸਲਾ ਬਦਾ ਦਿਓ ਇਹਦੋਂ ਪਹਿਲਾਂ ਨਹੀਂ ਆ ਰਿਹਾ ਸੀਗਾ ਇਹਨਾਂ ਦੇ ਘਰਾਂ ਚ ਜਾਂਦਾ ਸੀਗਾ ਜੇ ਖਾਲ ਤੇ ਢੇੜਾ ਨਾ ਮਾਰੀਏ ਨਾ ਨੱਕੇ ਤੱਕ ਪਾਣੀ ਪੂਰਾ ਨਹੀਂ ਪਹੁੰਚਦਾ ਫਿਰ ਖਾਲ ਤੇ ਢੇੜਾ ਰੱਖਣਾ ਪਊ ਆਪਾਂ ਨੂੰ ਦੇ ਖੱਡਣਾ ਪੈ ਜੇ ਕੋਈ ਪਹਿਲਾਂ ਹੈ ਹੀ ਖੱਡਾਂ ਸੀ ਨੱਕਾ ਤਾਂ ਉਹੀ ਸੁੱਕਾ ਹੀ ਪਿਆ ਰਹਿਣਾ ਸੀ ਰਾਜ ਹੀ ਸਾਰਾ ਕੁਝ ਰਾਜ ਹੀ ਰਹਿ ਜਾਂਦਾ ਸੀ ਨਾ ਵਪਾਰੀ ਦਾ ਪੈਸਾ ਨਾ ਮਜ਼ਦੂਰ ਦਾ ਨਾ ਨਰੇਗਾੜਿਆਂ ਦਾ ਨਾ ਮਲਾਜ਼ਮਾਂ ਦਾ ਉਹ ਉਹ ਟੈਂਕੀਆਂ ਤੇ ਚੜੇ ਫਿਰਦੇ ਸੀ ਹੁਣ ਰੋਜ਼ ਪੱਕੇ ਵੀ ਕਰ ਰਹੇ ਆ ਕਈ ਵਾਰੀ ਕੋਰਟਾਂ ਵਿੱਚ ਆ ਜਾਂਦੀਆਂ ਨੇ ਹਾਈ ਕੋਰਟਾਂ ਦੇ ਆਰਡਰ ਨੇ ਕਈ ਥੋੜੇ ਜਿਹਾ ਕਾਲੇ ਪਏ ਹੋਏ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਥੋੜੇ ਜਿਹਾ ਸਬਰ ਰੱਖ ਲਓ ਕੋਰਟਾਂ ਵਾਲਾ ਮੈਂ ਮੈਂ ਤਾਂ ਨਿਯੁਕਤੀ ਪੱਤਰ ਦੇ ਦੂੰਗਾ ਅਗਲੇ ਦਿਨ ਨੂੰ ਵਕੀਲ ਕਰਦੇ ਫਿਰਦੇ ਹਾਂ ਕੀ ਫਾਇਦਾ ਹੋਇਆਦਾ ਅਸੀਂ ਸਰਕਾਰ ਵੱਲੋਂ ਵਕੀਲ ਭੇਜ ਕੇ ਕਲੀਅਰ ਕਰਾਉਂਦੇ ਆ ਪਹਿਲਾਂ ਕਿ ਭਈ ਇਹ ਨੌਕਰੀ ਤੇ ਕੁਝ ਕੋਈ ਕਿਸੇ ਨੂੰ ਤਾਂ ਨਹੀਂ ਹੈਗਾ ਨਾ ਕੋਈ ਕੋਰਟ-ਕੂਰਟ ਤਾਂ ਨਹੀਂ ਜਾਊਗਾ ਨਾ ਫੇਰ ਦਿੰਨੇ ਆ ਨੌਕਰੀ ਸੀ ਸੋ ਇਸ ਕਰਕੇ ਆਜ ਤੱਕ ਹਰ ਲਾ ਕਈ ਆਪਣੇ ਤਾਂ ਪਿੰਡੀ ਆਪਣੇ ਨੇ ਸਾਰੇ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਕਦੇ ਆਉਣ ਨਹੀਂ ਦਿੱਤੀ ਜਾਊਗੀ ਜਿੰਨਾ ਚਿਰ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਰਹੇ ਹੋ ਮੈਂ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਣਾ ਕਿ ਮੈਂ ਪੈਸੇ ਪੂਸੀ ਕਮਾਉਣ ਤਾਂ ਆਇਆ ਨਹੀਂ ਉਹ ਕੰਮ ਤਾਂ ਮੈਂ ਛੱਡੀ ਫਿਰਦਾ ਜੇ ਪੈਸੇ ਕਮਾਣੇ ਹੁੰਦੇ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਮੈਂ ਵੀ ਲਫਟਰ ਚੈਲੰਜ ਚ ਜਾਂ ਹਿੰਦੀ ਪੰਜਾਬੀ ਫਿਲਮਾਂ ਚ ਮੈਂ ਵੀ ਕਮਾ ਲੈਂਦਾ ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਇਹ ਅਕਾਲੀ ਦਲ ਤੇ ਕਾਂਗਰਸ ਵਾਲੇ ਕੱਢੀ ਜਨਮ ਕੀ ਕਰੀ ਕੇਜਰੀਵਾਲ ਨੂੰ ਕੀ ਲੋੜ ਸੀ ਪੰਗਾ ਲੈਣ ਦੀ ਆਈਆਰਐਸ ਅਫਸਰ ਸੀ ਭਾਈ ਖੜਗਪੁਰ ਆਈਆਈਟੀ ਦਾ ਇੰਜੀਨੀਅਰ ਹੈ ਜੀ ਹਰਗਪੁਰ ਐਡਮਿਸ਼ਨ ਲੈਣੀ ਬਹੁਤ ਔਖੀ ਹੈ IIT ਚ IRS ਅਫਸਰ ਇਨਕਮ ਟੈਕਸ ਦਾ ਅਫ ਕਮਿਸ਼ਨਰ ਘਰ ਵਾਲੀ ਵੀ IRS ਚਾਹੁੰਦੇ ਉਹ ਵੀ ਬੋਰੀਆਂ ਭਰ ਕੇ ਕਮਾ ਲੈਂਦੇ ਪਰ ਨੌਕਰੀ ਲੱਤ ਮਾਰ ਕੇ ਲੋਕਾਂ ਦੇ ਹੱਕ ਚ ਹੋ ਗਿਆ ਕਹਿੰਦਾ ਨੌਕਰੀ ਆਪ ਕਰ ਲਾਂਗੇ ਲੋਕਾਂ ਦਾ ਕੀ ਬਣੂਗਾ ਹੁਣ ਉਹਨੂੰ ਗਾਲਾਂ ਕੱਢੀ ਜਾਂਦੇ ਆ ਕਦੇ ਜੇਲ੍ਹ ਭੇਜ ਦਿੰਦੇ ਆ ਪਾ ਕੇ ਝੂਠਾ ਪਰਚਾ ਕੋਈ ਫਿਰ ਇਹ ਤਾਂ ਬਈ ਗੱਲ ਇਹ ਆ ਜੇ ਉਖੜੀ ਜੇ ਸਿਰ ਦਿੱਤਾ ਤਾਂ ਫਿਰ ਮੋਲਿਆਂ ਦਾ ਕੀ ਡਰ ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ ਜਦੋਂ ਤੁਸੀਂ ਕਿ ਸਿਸਟਮ ਦੇ ਨੂੰ ਬਦਲਣ ਦੀ ਗੱਲ ਕਰੋਗੇ ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ ਹੈ ਮਤਲਬ ਜੇ ਜੇ ਤੁਸੀਂ ਬੱਕਰੀ ਦੇ ਮੂੰਹ 'ਚੋਂ ਵੀ ਕੋਈ ਹਰੇ ਬਾਈ ਵਾਲਾ ਕੋਈ ਕੋਈ ਜਾਂ ਕਾਕੂ ਖੋਹੋਗੇ ਨਾ ਉਹ ਵੀ ਪਾਓਗੇ ਟੱਕਰ ਮਾਰਨ ਇੱਕ ਵਾਰੀ ਤਾਂ ਸੋ ਇਹ ਤਾਂ ਹੁਣ ਚੱਲਣਾ ਪਊਗਾ ਚੱਲੀ ਜਾਂਦੇ ਆ ਪਰ ਜਿੰਨਾ ਜੇ ਤੁਸੀਂ ਨਾਲੋਂ ਤੁਸੀਂ ਨਾਲੋਂ ਮੈਨੂੰ ਕੋਈ ਪਰਵਾਹ ਨਹੀਂ ਕੋਈ ਕੋਈ ਜਣ ਜੋ ਮਰਜੀ ਪੜਾਸਾਂ ਕੱਢੀ ਜਾਣ ਆ ਦੋ ਤਿੰਨ ਰਹਿ ਗਏ ਸੀ ਗਿੱਦੜਵਾਹੇ ਵਾਲਾ ਉਹ ਉੱਥੇ ਡੇਰਾ ਬਾਬਾ ਨਾਨਕਾ ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਤਾਂ ਹੁਣ ਚੋਂ ਉਹ ਵੀ ਬਹਿ ਗਏ ਆਰਾਮ ਨਾਲ ਲੋਕ ਨੇ ਜੀ ਪਬਲਿਕ ਐ ਮੈਂ ਕੀ ਕਰਾਂ ਨਾ ਸਾਡੇ ਕੋਲ ਪੈਸਾ ਵੰਡਣ ਨੂੰ ਨਾ ਅਸੀਂ ਗੁੰਡਾਗਰਦੀ ਕਰਦੇ ਆ ਅੱਜ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਆ ਕਿ ਭਰਾਵੋ ਆ ਗੱਲ ਐ ਇਹਨਾਂ ਚੋਂ ਆ ਚੰਗਾ ਆ ਦੇਖ ਲਓ ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ ਲੋਕ ਵੋਟਾਂ ਪਾ ਦਿੰਦੇ ਨੇ ਤੇ ਰਿਜ਼ਲਟ ਆ ਜਾਂਦਾ ਸਾਡਾ ਕੀ ਜੀ ਉਹ ਗੱਲ ਹੈਗੀ ਹੈ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਮੇਰੇ ਤਾਂ ਨਾ ਹੀ ਲੱਗਦਾ ਲੜਦੀਆਂ ਤਾਂ ਫੌਜਾਂ ਹੀ ਨਹੀਂ ਆ ਫੌਜਾਂ ਤੁਸੀਂ ਹੋ ਸਾਰੇ ਤੁਸੀਂ ਆ ਫੌਜਾਂ ਅਸਲੀ ਇਹ ਤੁਸੀਂ ਕਰਿਆ ਕੰਮ ਸਾਰਾ ਜਿੱਥੋਂ ਵੀ ਕਰਿਆ ਤੁਸੀਂ ਕਰਿਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਾਰ ਆ ਸਕਦਾ ਜਮਾਨਤਾਂ ਜ਼ਬਤ ਕਰਾਤੀਆਂ ਪਬਲਿਕ ਫਿਰ ਕੋਈ ਉਮੀਦ ਨਾ ਕਰਿਆ ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਜਿੱਤੇ ਜਿਹੜਾ ਮਰਜ਼ੀ ਜਰ ਇਹਨੂੰ ਹਰਾਉਣਾ ਹੈ 네ਗੇਟਿਵ voting ਹੁੰਦੀ ਸੀ ਬਾਈ ਦੇ ਵਿੱਚ ਤੁਸੀਂ ਹੁਣ ਆ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ ਜਰ ਇਹਨੂੰ ਜਿਤਾਉਣਾ ਹੈ ਬੰਦਾ ਚੰਗਾ ਚੰਗੇ ਬੰਦਿਆਂ ਨੂੰ ਵੋਟਾਂ ਪਾ ਲਓ ਜਿਹੜੇ ਤੁਹਾਡੇ ਵਰਗੇ ਨੇ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ ਉਹਨਾਂ ਨੂੰ ਵੋਟਾਂ ਪਾ ਲਓ ਉਹਨਾਂ ਨੂੰ ਵਿਧਾਨ ਸਭਾ ਲੋਕ ਸਭਾ ਚ ਭੇਜ ਲਓ ਉਹ ਹੈ ਜੀ ਕਾਨੂੰਨ ਬਣ ਕੇ ਆਉਣਗੇ ਕਿਉਂਕਿ ਉਹ ਆ ਜਿਨ੍ਹਾਂ ਨੇ ਪਿੰਡੇ ਤੇ ਹੰਡਾਇਆ ਹੋਊਗਾ ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ ਜਿਨਾਂ ਨੂੰ ਪਤਾ ਹੀ ਕੱਖ ਨਹੀਂ ਵੀ ਕੀ ਹੁੰਦਾ ਇਹ ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ ਗਰੀਬੀ ਕੀ ਹੁੰਦੀ ਹੈ ਪਤਾ ਹੀ ਕੱਖ ਨਹੀਂ ਉਹ ਇੱਕ ਇਥੇ ਕਾਂਗਰਸੀ ਲੀਡਰ ਵੱਡਾ ਮੈਂ ਉਹਨੂੰ ਕਹਾਂ ਮੈਂ ਕਿਹਾ ਨਰੇਗਾ ਵਾਲੀਆਂ ਮਾਵਾਂ ਮਿਲੀਆਂ ਓਏ ਤੇ ਨਾਲੇ ਮੈਂ ਕਿਹਾ ਵੇੜੇ ਜਾਂਦਾ ਰਹਿਣਾ ਮੈਂ ਪਿੰਡ ਵੀ ਮਿਲਦੇ ਰਹਨੇ ਆ ਚਾਚੀਆਂ ਤਾਈਆਂ ਨੇ ਸਾਡੀਆਂ ਉਹ ਮੈਂ ਕਿਹਾ ਇਹਨੂੰ ਇੱਥੇ ਪੱਕਾ ਹੀ ਹੋ ਗਿਆ ਇਨੂੰ ਨਾਲ ਨਾ ਇੱਥੇ ਬਾਲ ਮੈਂ ਕਿਹਾ ਐ ਗੰਜੀਆਂ ਹੋ ਗਈਆਂ ਇੰਨਾ ਗੋਲ ਦਿਖਾਇਆ ਮੈਨੂੰ ਮਾਮਾ ਨੇ ਆ ਪੁੱਤ ਕਹਿੰਦੀ ਇਨੂੰ ਅਰਸਿਰ ਤੇ ਹੀ ਰਹਿੰਦਾ ਤੜਕੀ ਗੋਹੇ ਵਾਲਾ ਪੱਠੜ ਦੁਪਹਿਰੇ ਲੱਕਣਾਂ ਵਾਲੀ ਭਰੀ ਪਿਛਲੇ ਜਿਹੇ ਪੈਰ ਚੜੀ ਦੀ ਭਰੀ ਇਨੂੰ ਰਹਿੰਦਾ ਅਜਾ ਮੈਨੂੰ ਕਹਿੰਦਾ ਯਾਰ ਇਹ ਮਤਲਬ ਢੇਟ ਦੀ ਪ੍ਰੋਬਲਮ ਹੈ ਉਹਨਾਂ ਨੂੰ ਕੋਈ ਨਰੇਗਾ ਨੂੰ ਮੈਂ ਕਿਉਂ ਇਨੋ ਕਿਉਂ ਖਾਂਦੀ ਨੇ ਉਹ ਮੈਂ ਕਿਹਾ ਇਨੋ ਨਹੀਂ ਹੁੰਦਾ ਓਏ ਇਨੂ ਹੁੰਦਾ ਉਹ ਇਹਨੂੰ ਹੀ ਸਮਝੀ ਜਾਂਦੀ ਹੈ ਕਦੇ ਗਏ ਹੁਣ ਤਾਂ ਪਤਾ ਲੱਗੇ ਨਾ ਕਦੇ ਭਰੀ ਚਕਾਈ ਹੋਵੇ ਟੋਕਰ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇਹਨੂੰ ਕੀ ਹੁੰਦਾ ਪਤਾ ਹੀ ਨਹੀਂ ਜਦੋਂ ਆਮ ਆਮ ਕਰਾਂਦਾ ਉਹ ਪੌੜਾ ਪੂੜਾ ਵਾਲੇ ਸਕੂਲਾਂ ਚ ਪੜ੍ਹੇ ਨੇ ਆਮ ਜ਼ਿੰਦਗੀ ਦਾ ਪਤਾ ਹੀ ਨਹੀਂ ਸੋ ਇਸ ਕਰਕੇ ਅੱਜ 1.5 ਵੇ ਦੇ ਵਿੱਚ ਆਇਆ ਬੜਾ ਨਾਮ ਹੈ ਗੜਬੇ ਦਾ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਹੈ ਤੇ बड़े-बड़े प्लेयर इस ਧਰਤੀ ਨੇ ਪੈਦਾ ਕੀਤੇ ਨੇ ਔਰ ਸਟੇਡੀਅਮ ਬਣਾਉਣੇ ਆ ਹੋਰ ਇੰਟਰਨੈਸ਼ਨਲ ਖੇਡਾਂ ਦੇ ਵਿੱਚ ਵੀ ਡਿੜਬਾ ਆਣ ਦਾ ਵਾਲੇ ਪਿੰਡ ਸਾਰੇ ਰੋਗੜਾ ਕੌਰੀਆਂ ਸਾਰੇ ਖੇਤੜਾ ਇੱਧਰ ਆ ਗਿਆ ਇੱਧਰੋਂ ਸ਼ੂਲਰ ਘਰਾਟ ਮਹਿਲਾ ਚੌਕ ਉਹ ਇਹ ਜਾਂਦਾ ਉਤੋਂ ਕਣਕੜ ਪੰਗੂਆਂ ਫਤੇਗੜ ਗੰਡੂਆਂ ਤੇ ਸਾਡੇ ਵਾਲਾ ਪਿੰਡ ਧਰਮਗੜ ਅੱਧਾ ਜਖੇਪੜ ਵੀ ਐ ਅੱਧਾ ਜਖੇਪੜ ਸਨਾਮ ਚ ਐ ਨਾ ਪਰ ਗਰਾਹਾਂ ਬਾ ਬਕਸ਼ੀ ਵਾਲਾ ਕਾਸੀ ਵਾਲਾ ਸਾਰੇ ਆਪਣੇ ਪਿੰਡ ਨੇ ਇਥੋਂ ਇੰਟਰਨੈਸ਼ਨਲ ਪਲੇਅਰ ਨਿਕਲਣ ਬਣਾਈਏ ਸਟੇਡੀਅਮ ਦੇਈਏ ਕੋਚ ਥੋਨੂੰ ਇੱਥੇ ਤੇ ਆਪਣੇ ਬੱਚੇ ਘੱਟ ਨਹੀਂ ਹੈ ਕਿਸੇ ਤੋਂ ਮੌਕਾ ਨਹੀਂ ਮਿਲਦਾ ਬੱਚੇ ਕਿਸੇ ਗੱਲੋਂ ਘੱਟ ਨਹੀਂ ਮੌਕਾ ਦੇ ਦਿਓ 100 ਕਰੋੜ ਤੋਂ ਵੱਧ ਤੂੰ ਨਾ 150 ਕਰੋੜ ਬਾਦੀ ਹੈ ਜੇ 1 ਕਰੋੜ ਬਾਅਦ ਵੀ ਇੱਕ ਮੈਡਲ ਕਰੀਏ 150 ਮੈਡਲ ਚਾਹੀਦਾ ਆਪਣਾ 올림픽 ਚ ਆਉਂਦੇ ਕਿੰਨੇ ਨੇ ਇੱਕ ਇੱਕ ਦੀ ਖੁਸ਼ੀ ਮਨਾਈ ਜਾਂਦੇ ਨੇ ਇੱਕ ਜੱਤਲੇ ਕਮਾਨ ਕਰਦੇ ਉਹ ਚੀਨ ਵਾਲੇ ਦੇਖ ਲੋ ਇੱਕ ਇੱਕ ਬੰਦਾ ਦੱਸਦਾ ਜਿੱਤ ਜਾਂਦਾ ਯਾਰ ਜਿਮਨਾਸਟਿਕ ਚ ਸਵਿਮਿੰਗ ਚ ਛੋਟੇ ਛੋਟੇ ਮੋਲਕ ਆਪਣੇ ਨਾਲੋਂ ਅੱਧੇ ਵੀ ਨਹੀਂ ਮਾਪ ਕੱਲੇ ਸੰਗਰੂਰ ਜ਼ਿਲ੍ਹੇ ਜਿਹੜੇ ਜਿਹੜੇ ਪਿੰਡ ਨੇ ਅਫਰੀਕਾ ਦੇ ਮਲਦੀਸ਼ ਉਹ ਵੀ ਮੈਡਲ ਜਿੱਤ ਕੇ ਲੈ ਜਾਂਦੇ ਕਿਉਂਕਿ ਆਪਣੇ ਧਿਆਨ ਹੀ ਦਿੱਤਾ ਜਾਂਦਾ ਜਿੰਨਾ ਗੱਲਾਂ ਬਾਰੇ ਆਉਣ ਆਕੀ ਵਾਲੇ ਮੁੰਡੇ ਜਿੱਤ ਰਹੇ ਨੇ ਬੜੀ ਐਸੀ ਇਨਾਮ ਦਿੰਦੇ ਉਹਨਾਂ ਉਹਨਾਂ ਨੌਕਰੀਆਂ ਦਿੰਨੇ ਆ ਫੇਰ ਹੀ ਆਉਣਗੇ ਨਾ ਵੀ ਹਾਂ ਭਾਈ ਮਾਪੇ ਵੀ ਫੇਰ ਹੀ ਕਹਿਣਗੇ ਪੁੱਤ ਲੱਗ ਜਾ ਨਹੀਂ ਤਾਂ ਮਾਪੇ ਵੀ ਕਹਿੰਦੇ ਨੇ ਬਾਹਰ ਪਗ ਜਾ ਪੁੱਤ ਟਾਇਲਟਸ ਕਰ ਲੈ ਬਾਹਰ ਜਾ ਹੁਣ ਬਾਹਰ ਵਾਲੇ ਕੱਢਣ ਲੱਗ ਗਏ ਲਾ ਦੱਸੋ ਆਹ ਹੱਜੀ ਪੜਿਆ ਮੈਂ ਕੈਨੇਡਾ ਵਾਲੇ ਹੁਣ ਕਟੋ-ਕਟ ਕਹਿੰਦੇ 30-40 ਲੱਖ ਨੂੰ ਕੱਢਣਗੇ ਹੁਣ ਅਮਰੀਕਾ ਵਾਲਾ ਟਰੰਪ ਉਹ ਤਾਂ ਬਣਈਏ ਇਸ ਗੱਲ ਕਰਕੇ ਕਹਿੰਦਾ ਮੈਂ ਤਾਂ ਕੱਢੂੰਗਾ ਸਾਰਿਆਂ ਨੂੰ ਹੁਣ ਜਾਈਏ ਕਿੱਥੇ ਫੇਰ ਆਪਾਂ ਇਸੇ ਤਰ ਤਿੰਨ ਠੀਕ ਕਰ ਲਈਏ ਐਸੇ ਤਰ ਤੀਨ ਨੂੰ ਠੀਕ ਕਰ ਲਈਏ ਇਦੇ ਵਰਗੀ ਧਰਤੀ ਹੈ ਨਹੀਂ ਇਹੋ ਜਿਹਾ ਮੌਸਮ ਹੈ ਨਹੀਂ ਕਿਤੇ ਦੁਨੀਆ 'ਚ ਮੈਂ ਪੂਰੀ ਦੁਨੀਆ ਘੁੰਮੀ ਹੋਈ ਐ ਸਾਨੂੰ ਤਾਂ ਲੋਕ ਪਹਿਲਾਂ ਤੋਂ ਵੀ ਪੰਜਾਬ ਤਾਂ ਪਹਿਲਾਂ ਹੀ ਲੀਡ ਕਰਦਾ ਸੀਗਾ ਆਜ਼ਾਦੀ ਵੇਲੇ ਪੰਜਾਬ ਨੇ ਲੀਡ ਕੀਤਾ ਹਰੀ ਕ੍ਰਾਂਤੀ ਵੇਲੇ ਪੰਜਾਬ ਨੇ ਲੀਡ ਕੀਤਾ ਜਿਹੜਾ ਮਰਜੀ ਇਨਕਲਾਬ ਆਵੇ ਜਿਹੜਾ ਮਰਜੀ ਕੋਈ ਨਵਾਂ ਆਈਡੀਆ ਦਿਓ ਪੰਜਾਬ ਵਾਲੇ ਕਹਿੰਦੇ ਆਓ ਲਿਆਓ ਸਾਡੇ ਕੋਲੇ ਅਸੀਂ ਕਰ ਦਿਆਂ ਕੰਮ ਜਾਵੇ ਨੂੰ ਸਵਿਸ ਕਰਕੇ ਮੈਂ ਗੋਟਨਵਾਦੀਆਂ ਕਿ ਤੁਸੀਂ ਕ੍ਰਾਂਤੀਕਾਰੀ ਲੋਕੋਂ ਸੰਗਰੂਝੇਲੇ ਵਾਲੇ ਤਾਂ ਖਾਸ ਤੌਰ ਤੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਉਦੋਂ ਵੀ ਜੇ ਤੁਸੀਂ ਇਹ ਕੰਮ ਕਰਤਾ ਲੋਕ ਤੁਹਾਨੂੰ ਦੇਖਣ ਆਇਆ ਕਰਨਗੇ ਤੁਹਾਨੂੰ ਮਿਲਣ ਆਇਆ ਕਰਨਗੇ ਆਹ ਨੇ ਹੋਏ ਜਿਨ੍ਹਾਂ ਨੇ ਡੱਕਾ ਪਹਿਲਾਂ ਸਭ ਤੋਂ ਪਹਿਲਾਂ ਮੋੜੀ ਗੱਡੀ ਸੀ ਆਉਂਦੇ ਨਾ ਫਿਰ ਲੋਕ ਹੁਣ ਮਿਲਣ ਤੁਹਾਨੂੰ ਸਵੀਕਾਰ ਕੇ ਕੋਈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ ਅਸੀਂ ਤਾਂ ਧਰਮ ਦੀਆਂ ਨੀਤੀ ਕਰਦੇ ਹੀ ਨਹੀਂ ਸੀ اچھا اسکولوں کی ہسپتال کیا نہیں س... کرنی ہے بڑے ہسپتال بڑے بڑے اسکول پرائویٹان ہٹا کے سرکاری چلاتے جی ڈائی تین لکھ بچہ پرائیویٹ دلی دکولوں چو ہٹا کے سرکاری چلاتے جی بشباش بن گیا یقین بن گیا سو so اس کر کے اتنا کہنے سارے ਖੁਸ਼ ਰਹੋ ਜਿੱਥੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਉੱਥੇ ਜਾਓ ਬਸ ਹਾਂ ਧਰਮ ਦੇ ਨਾਂ ਤੇ ਵਰਤੇ ਨਾ ਜਾਓ ਬਸ ਤੁਹਾਨੂੰ ਵਰਤ ਜਾਂਦੇ ਧਰਮ ਦੇ ਨਾਂ ਤੇ ਇੱਥੇ ਲੜਾਈ ਕਰਾਉਂਦੀ ਓਥੇ ਉਹ ਕਰਾਤਾ ਉਹਨੇ ਆਹ ਕਰਤਾ ਨਿਆ ਕਰਤਾ ਇਹ ਨਹੀਂ ਅਸੀਂ ਕਰਦੇ ਅਸੀਂ ਨਹੀਂ ਕਹਿੰਦੇ ਕਦੇ ਸਾਰੇ ਇੱਕੋ ਜਿਹੇ ਪਰਮਾਤਮਾ ਨੇ ਇੱਕੋ ਜਿਹਾ ਬਣਾ ਕੇ ਭੇਜੇ ਆ ਇੱਕੋ ਜਿਹਾ ਖੂਨ ਹੈ ਸਾਟ 70 ਸਾਲ ਦੀ ਐਵਰੇਜ ਹੈ 60 70 ਸਾਲ ਦੀ ਐਵਰੇਜ ਹੈ ਕੀ ਲੜ ਕੇ ਲੜਾਈਆਂ ਆ ਧਰਤੀ ਉੱਥੇ ਖੜੀ ਹੈ ਇਹਦੇ ਵਿੱਚ ਹੀ ਲੜੀ ਜਾਂਦੇ ਨੇ ਆਪਾਂ ਇਹਦੀ ਹਿਸਟਰੀ ਬਦਲੀ ਜਾਂਦੀ ਰਹਿੰਦੀ ਹੈ ਇਹ ਤਾਂ ਨਹੀਂ ਗਈ ਕਿਤੇ ਇਹ ਤਾਂ ਇੱਥੇ ਖੜੀ ਹੈ ਇਹਦਾ ਇੱਥੇ ਹੀ ਰਹੂਗੀ ਪਰ ਆਪਾਂ ਕੀ ਆ ਖਾਰਾ ਖਾਨੇ ਆ ਉਹ ਇੱਕ ਚੂਹਾ ਸੀ ਉਹ ਕਿਸੇ ਸੁਨਾਰੇ ਦੀ ਦੁਕਾਨ ਤੇ ਗਿਆ ਹੀਰਾ ਖਾ ਗਿਆ ਚੂਹਾ ਹੀਰਾ ਖਾ ਗਿਆ ਉਹ ਸੁਨਾਰੇ ਨੂੰ ਪਤਾ ਲੱਗ ਗਿਆ ਵੀ ਲੈ ਹੀਰਾ ਖਾ ਗਿਆ ਉਹ ਸਾਹਮਣੇ ਖੜੇ ਚ ਵੜ ਗਿਆ ਉਹਨੇ ਬੁਲਾਏ ਮਜ਼ਦੂਰ ਖੱਡ ਪਟਾਲੀ ਵੀ ਮੇਰਾ ਮਹਿੰਗਾ ਹੀਰਾ ਖਾ ਗਿਆ ਖੱਡ ਪੱਟੀ ਨਾ 100 200 ਚੂਹਾ ਬੈਠਾ ਥੱਲੇ ਹੁਣ ਇਹ ਕਿਵੇਂ ਪਤਾ ਲੱਗੇ ਵੀ ਹੀਰਾ ਕਿਹਦੇ ਟਿੱਡ ਚ ਹੈ ਉਹ ਕਹਿੰਦਾ ਮੈਂ ਜੋਰੀ ਆ ਮੈਂ ਹੀਰਾ ਤਾਂ ਪਛਾਣ ਸਕਦਾ ਨਾ ਚੂਹਾ ਥੋੜੀ ਪਛਾਣ ਸਕਦਾ ਮਨ ਕਿਹੜਾ ਮਨ ਉਹਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ ਕੋਈ ਸਿਆਣਾ ਬੰਦਾ ਕਹਿੰਦਾ ਯਾਰ ਇੰਨਾ ਚੋਂ ਮੇਰਾ ਇੱਕ ਹੀਰਾ ਖਾ ਗਿਆ ਇੰਨਾ ਚ ਹੀ ਹੈ ਕਹਿੰਦਾ ਉਹ ਕਹਿੰਦਾ ਉਹ ਜਿਹੜਾ ਪਰਲੇ ਪਾਸੇ ਇਕੱਲਾ ਹੀ ਨੱਚੀ ਜਾਂਦੇ ਨਾ ਉਹਨੂੰ ਫੜ ਲਾ ਉਹਦਾ ਢਿੱਡ ਪਾੜ ਲਾ ਉਹਨੂੰ ਫੜਿਆ ਉਹਦਾ ਢਿੱਡ ਪਾੜਿਆ ਉਹ ਚ ਹੀਰਾ ਨਿਕਲਿਆ ਉਹ ਸੁਨਿਆਰ ਆ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੇ ਚੂਹਿਆਂ ਚ ਵੀ ਹੀਰਾ ਜਿਹੜਾ ਇਹਦੇ ਢਿੱਡ 'ਚ ਹੈ ਉਹ ਕਹਿੰਦਾ ਹੁਣ ਇਹ ਚੂਹਾ ਜਿਆਦਾ ਹੈ ਇਹਨੇ ਕਦੇ ਹੀਰਾ ਕਦੇ ਦੇਖਿਆ ਨਹੀਂ ਕਰਿਆ ਨਹੀਂ ਕਹਿੰਦਾ ਹੁਣੇ ਜੇ ਕਹਿੰਦਾ ਇਹ ਹੈ ਜਿਹੜੇ ਕੋਲੇ ਮਾਇਆ ਆ ਜੇ ਨਾ ਜਾਂ ਅਮੀਰ ਹੋ ਜੇ ਸਭ ਤੋਂ ਪਹਿਲਾਂ ਕਹਿੰਦਾ ਆਪਦੇ ਕਬੀਲੇ ਤੋਂ ਦੂਰ ਹੁੰਦਾ ਉਹ ਸਭ ਤੋਂ ਪਹਿਲਾਂ ਆਪਦਿਆਂ ਤੋਂ ਦੂਰ ਹੁੰਦੇ ਪਰ ਆਜੋ ਮੈਂ ਤੁਹਾਡੇ ਵਰਗਾ ਨਹੀਂ ਮੇਰੇ ਕੋਲ ਹੀਰ ਹੈ ਇੱਥੋਂ ਹੀ ਫੜਿਆ ਗਿਆ ਮੋਚੂ ਆ ਜੇ ਵਿੱਚ ਬੈਠ ਰਹਿਣਾ ਤਾਂ ਪਤਾ ਨਹੀਂ ਲੱਗਣਾ ਸੀ ਇੱਥੇ 4 ਪੈਸੇ ਆ ਜਾਣ ਸਭ ਤੋਂ ਪਹਿਲਾਂ ਸ਼ਰੀਕੇ ਵਾਲਿਆਂ ਦੇ ਘਰ ਮੂਰੇ ਹਾਰਨ ਮਾਰ ਕੇ ਲੰਗਦੇ ਆ ਵੀ ਬਲਕਿ ਉਹਨਾਂ ਨੂੰ ਵੀ ਅਮੀਰ ਕਰੋ ਯਾਰ ਉਹ ਵੀ ਕੁ ਤਰੱਕੀਆਂ ਕਰਨ ਸੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ ਸਾਰੀ ਤਰੱਕੀਆਂ ਕਰੀਏ ਤਾਂ ਤਰੱਕੀ ਹੋਊਗੀ ਇੱਕ ਦੂਜੀਆਂ ਲੱਤਾਂ ਖਿੱਚ ਕੇ ਨਹੀਂ ਕੁਝ ਬਣਨਾ ਉਹਦਾ ਫਿਰ ਜੇ ਆਪਦੀ ਲਕੀਰ ਵੱਡੀ ਕਰਨੀ ਹੈ ਦੋ ਤਰੀਕੇ ਨੇ ਜਦੋਂ ਬਰਾਬਰਾਂ ਵਾਲੀ ਲਕੀਰ ਛੋਟੀ ਕਰ ਦੋ ਜਾਂ ਫਿਰ ਆਪਦੀ ਵਾਲੀ ਵੱਡੀ ਕਰ ਲਓ ਪਰ ਜੇ ਬਰਾਬਰਾਂ ਵਾਲੀ ਛੋਟੀ ਕਰੋਗੇ ਤੁਹਾਡੀ ਲਕੀਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਨਾ ਤੁਹਾਡੀ ਲਕੀਰ ਤਾਂ ਉੱਡੀ ਹੋ ਰਹੀ ਉਹ ਛੋਟੀ ਹੋ ਗਈ ਪਰ ਜਦੋਂ ਆਪਣੀ ਲਕੀਰ ਵੱਡੀ ਕਰੋਗੇ ਤਾਂ ਤਰੱਕੀ ਹੋਊਗੀ ਤਾਂ ਨਾਲ ਦੀ ਲਕੀਰ ਦੀ ਵੀ ਵੱਡੀ ਹੋ ਰਹਿਣੀ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪड़ोसी ਸੁਖੀ ਹੈ ਲਗਵਾਂਡੀ ਕਾਰ ਲਿਆਵੇ ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਵੱਡੀ ਕਾਰ ਲਵਾਂ ਆਪਾਂ ਕਹਿੰਦੇ ਕੋਈ ਗੱਲ ਨਹੀਂ ਹਾਰਨ ਮਾਰ ਕੇ ਲੰਘਦਾ ਚਰੀਟਾ ਪਾਵਾਂਗੇ ਕਦੇ ਲੈਕਚਰੀਟਾ ਪਾ ਦਿੰਨੇ ਯਾਰ ਆਇਆ ਜਾਂਦੇ ਜਾਂਦੇ ਆਏ ਇਹ ਕਰ ਜਾਂਦੇ ਹਾਂ ਚਰੀਟਾ ਪੈ ਗਈਆਂ ਦੱਸੋ ਕੀ ਮਿਲ ਗਿਆ ਜਿੰਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਜੀ ਠੀਕ ਹੈ ਨਾ ਕਬ ਜਿਹੜਾ ਆਖਰੀ ਕੱਪੜਾ ਮਿਲਦਾ ਉਹਦੇ ਸਿਉਣ ਨਹੀਂ ਵੱਜੀ ਹੁੰਦੀ ਹੋਈ ਔਰ ਰੱਖਦੇ ਵੀ ਬੜਾ ਚਿਰਨੀ ਮਾਰੀ ਜਨੋ ਠੱਗੀਆਂ ਜੋ ਅੱਖਾਂ ਪਿੱਛੇ ਜਿੰਨਾ ਪਿੱਛੇ ਕਹਿੰਦਾ ਪੈਰ ਪਸਾਰ ਪਿਆ ਵਿੱਚ ਬੇੜੇ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆ ਵਿੱਚ ਬੇੜੇ ਕਿੱਥੇ ਗਏ ਤੇਰੇ ਘਰ ਦੇ ਜਿੰਨਾ ਪਿੱਛੇ ਪਾਪ ਗਮਾਏ ਉਹ ਚੱਕੋ ਚੱਕੋ ਕਰਦੇ ਕਾਂਟਾ ਨਹੀਂ ਰੱਖਦੇ ਕਹਿੰਦੇ ਬਗੜਾਉਣ ਵਾਲੀ ਪੂਆ ਪਰਸੋਂ ਫੁੱਲਾਂ ਤੇ ਆਜੂ ਚੱਕੋ ਹੋ ਗਰਾਂ ਚੱਕੋ। ਕਿ ਕਾਰੇ ਬਾਤੇ ਪਾਪ ਕਮਾਈਆਂ ਨੇ। ਜਿਦੋਂ ਕੰਟਾ ਦਾ ਰੱਖਦੇ ਨੇ ਉੱਥੇ ਤੁਸੀਂ। ਸੋ ਇਸ ਕਰਕੇ ਕਿਸਦਾ ਹੱਕ ਨਾ ਮਾਰੋ। ਹਰ ਇੱਕ ਰੋਟੀ ਖਾਣ ਨੂੰ ਬੰਗੂ ਨਾਨਕ ਸਾਹਿਬ ਨੇ ਇਹੀ ਤਾਂ ਕਿਹਾ ਸੀਗਾ। ਜਦੋਂ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ 'ਚ ਫਰਕ ਕੱਢਿਆ। ਉਹਨਾਂ ਨੇ ਇਹੀ ਦੱਸਿਆ ਸੀ ਭਾਈ ਆਹ ਹਰਾਮ ਦੀ ਹੈ ਆਹ ਜਿਹੜੀ ਹੈ ਹਲਾਲ ਹੈ। ਆਹ ਹੱਕ ਦੀ ਕਮਾਈ ਹੈ ਮੈਂ ਤਾਂ ਇਹਨਾਂ ਦੇ ਘਰੇ ਜਾ ਕੇ ਖਾਉਂਗਾ ਰੋਟੀ। ਮੈਂ ਨਹੀਂ ਖਾਂਦਾ ਇੱਥੇ। ਦੋ ਬੁਰਕੀਆਂ ਘੱਟ ਖਾ ਲਿਓ ਆਪਦੇ ਹੱਕ ਦੀ ਖਾਓ ਕਿਸੇ ਦੀ ਖੋ ਕੇ ਖਾਓਗੇ ਕਹਿੰਦੇ ਚੋਰੀ ਦੇ ਪੁੱਤ ਬਗ ਗੱਬਰੂ ਨਹੀਂ ਹੁੰਦੇ ਫਿਰ ਬਰਕਤ ਨਹੀਂ ਪਉਂਦੀ ਫਿਰ ਉਹ ਹਰਾਮ ਦੀ ਕਮਾਈ ਕਿਸੇ ਨਾ ਕਿਸੇ ਰੂਪ ਚ ਫਿਰ ਪਰਮਾਤਮਾ ਕਰ ਦਿੰਦਾ ਪਰ ਮਾਰਾ ਬਾਪ ਥੋੜੀ ਆਉਂਦਾ ਹੁੰਦਾ ਕਿਸੇ ਨਾ ਕਿਸੇ ਵਿਧੀ ਬਣਾਉਂਦਾ ਹੁੰਦਾ ਕਿਸੇ ਵਿਧੀ ਵਿੱਚ ਦੀ ਹੁੰਦਾ ਕੰਮ ਆ ਹੁਣ ਮੈਂ ਅਸੀਂ ਸੋਚਿਆ ਸੀ ਕਦੇ ਵੀ ਸਤੋਵ ਚ ਜੰਮ ਕੇ ਤੋਬਿਆਂ ਚ ਮਹਿਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣ ਜਾਣਗੇ ਕਦੇ ਸੋਚਿਆ ਸੀ ਆਈਦਾ ਦੁੱਖ ਇਹਨਾਂ ਨੂੰ ਆਵਾਜ਼ ਵੀ ਹੋਰਾਂ ਨੂੰ ਸੁਖਵੀਰ ਬਾਦਲ ਵੀ ਇਹ ਕਿਵੇਂ ਬਣ ਗਿਆ ਵੀਰੇ ਨਹੀਂ ਬਣਦੇ ਹੁੰਦੇ ਸਾਡੇ ਮੁੰਡੇ ਬਣਦੇ ਹੁੰਦੇ ਬਣ ਗਏ ਹੁਣ ਅਸੀਂ ਕਿਹੜੀ ਲੋਕਾਂ ਨੇ ਬਣਾਤੇ ਹੁਣ ਜਾਂਦੇ ਨਹੀਂ ਕਿਤੇ ਅਸੀਂ ਸਾਨੂੰ ਬਹਿਣਾ ਵੀ ਆਉਂਦਾ ਜਿੱਥੇ ਆ ਗਿਆ ਆ ਗਿਆ ਆ ਗਿਆ ਫਿਰ ਠੀਕ ਹੈ ਨਾ ਤੁਹਾਨੂੰ ਵੀ ਬਣਾਉਣਾ ਸਾਰਿਆਂ ਨੂੰ ਤਰੱਕੀਆਂ ਕਰਨੀਆਂ JO ਆਕਾਂ ਨੌਕਰੀਆਂ ਦੇਣੀਆਂ ਨੇ ਕਰਾਂ ਕਰਾਂ ਚ ਗਰੀਬੀਆਂ ਕੱਢਣੀਆਂ ਕਰਾਂ ਚੋਂ ਤੇ ਹਰ ਘਰ ਸੁਖੀ ਰਹੇ ਆਬਾਦ ਰਹੇ ਜ਼ਿੰਦਾਬਾਦ ਰਹੇ ਮੇਰੀ ਇਹੋ ਦੁਆ ਹੈ ਤੁਹਾਨੂੰ ਸਾਰਿਆਂ ਨੂੰ ਇਸ ਨਵੇਂ ਦਫ਼ਤਰ ਦੀਆਂ ਬਹੁਤ-ਬਹੁਤ ਵਧਾਈਆਂ ਪਹਿਲੀ ਗੱਲ ਤਾਂ ਮੈਂ ਕਹਣਾ ਇੱਥੇ ਹੀ ਘੱਟ ਤੋਂ ਘੱਟ ਲੋਡ ਪਵੇ ਇੱਥੇ ਕਿਉਂਕਿ ਇੱਥੇ ਡੀਐਸਪੀ ਹੈ ਤਹਿਸੀਲਦਾਰ ਹੈ ਐਸਟੀਐਮ ਹੈ ਮਤਲਬ ਆਪਾਂ ਇਹ ਕਹਿ ਸਕਦੇ ਆ ਮਤਲਬ ਸਿਆਪਿਆਂ ਵਾਲੇ ਕੰਮ ਹੀ ਆ ਸਾਰੇ ਵੀ ਪਹਿਲੀ ਗੱਲ ਤਾਂ ਲੋਡ ਹੀ ਘੱਟ ਪਵੇ ਇੱਥੇ ਆਉਣ ਦੀ ਜੇ ਆ ਗਏ ਤਾਂ ਇੱਥੋਂ ਖੁਸ਼ ਹੋ ਕੇ ਜਾਊ ਕਿਸੇ ਨਾ ਕਿਸੇ ਭਾਣੇ ਹੈਨਾ ਤੇ ਕਿਉਂਕਿ ਤਹਿਸੀਲਾਂ ਕਚੈਰੀਆਂ ਸਿਆਣੇ ਕਹਿੰਦੇ ਕਿ ਘਾਹ ਉਗ ਜਾਂਦੇ ਆ ਚੁੱਲਿਆਂ 'ਚ ਘਾਹ ਉਗ ਪੈਂਦੇ ਨੇ ਜਿਨ੍ਹਾਂ ਦੇ ਕੇਸ ਚੱਲਦੇ ਨੇ ਇੰਨਾ ਮਤਲਬ ਆਪਣੇ ਮੰਨਿਆ ਜਾਂਦਾ ਜੇ ਪਿਆਰ ਸਤਿਕਾਰ ਨਾ ਰਹੀਏ ਤਾਂ ਇਹਨਾਂ ਦੀ ਵੀ ਘੱਟ ਲੋੜ ਪਵੇ ਕੇਸ ਇੱਥੋਂ ਵੀ ਘਟ ਜਾਣ ਆਸਕਰ ਪਰ ਪਹਿਲਾ ਹੁੰਦਾ ਸੀਗਾ ਕੋਈ ਕੱਦਾ ਫੁੱਫੜੂ ਦੀ ਗੱਲ ਬੰਨ ਲੈਂਦੇ ਹੁੰਦੇ ਸਾਰੇ ਉੱਪਰ ਸਮਝੌਤਾ ਕਰਾਉਂਦੇ ਉਹ ਫੁੱਫੜੂ ਤੇ ਨਹੀਂ ਇੱਥੇ ਭਾਈ ਨੂੰ ਭਰੀ ਜਾਂਦੇ ਰਾਂ ਦਾ ਪੰਪ ਦੂਜਾ ਉਹਨੂੰ ਭਰੀ ਜਾਂਦੇ ਰਾਂ ਦਾ ਪੰਪ ਚਾਲੋ ਸੁਪਰੀਮ ਕੋਰਟ ਤੱਕ ਜਾਂਦੇ ਆ ਫੁੱਫੜ ਵੀ ਨਾਲ ਹੀ ਸੋ ਇਸ ਕਰਕੇ ਥੋੜਾ ਜਿਹਾ ਪਿਆਰ ਸਤਕਾਰ ਮਿਲ ਲੀਆਂ ਇੱਕ ਦੂਜੇ ਦੇ ਸਹਿਚਾਰ ਘਟ ਗਿਆ ਆਉਣਾ ਤਾਂ ਉੱਥੇ ਪਊਗਾ ਜਿੱਥੇ ਮਰਜ਼ੀ ਚੱਲ ਜਾਓ ਹੁਣ ਵਿਆਹਾਂ ਦੇ ਕਾਰਡ ਆਉਣ ਲੱਗ ਗਏ ਨਾ ਹੁਣ ਉਹੀ ਦੇਸੀ ਜਿਹੇ ਪੱਖੀਆਂ ਜੀਆਂ ਤੇ ਫਿਰ ਪਹਿਲਾਂ ਆਉਂਦੇ ਸੀ ਉਹ ਪਤ ਨਹੀਂ ਕਿਹੜਾ ਬਾਲੋ ਸ਼ਾਇਆ ਜੀਆਂ ਪਤ ਨਹੀਂ ਕੀ ਆਉਣ ਲੱਗੀਆਂ ਸੀ ਲੱਗ ਹੀ ਨਾ ਹੁਣ ਪੰਜੀਰੀ ਹੁਣ ਲੱਡੂ ਆ ਗਏ ਨਾ ਫਿਰ ਉੱਥੇ ਲੱਡੂ ਚ ਲੱਬੀਆਂ ਤੇ ਮਖਾਣਿਆਂ ਤੇ ਹੈਗੇ ਆਪਣੀ ਉਹ ਕਈ ਵਾਰੀ ਥੋੜਾ ਜਿਹਾ ਇੱਧਰ ਉੱਧਰ ਬੰਦਾ ਜਾਇਆ ਹੁੰਦਾ ਰੁਸ ਕੇ ਕਿੰਨਾ ਕਿ ਜੇ ਜਾਓਗੇ ਪੂਆ ਦੇ ਪਿੰਡ ਪੂਆ ਕਹਿੰਦੇ ਤਿੰਨ ਤਿੰਨ ਚਾਰ ਦਿਨ ਲਾ ਜਾ ਪੁੱਤ ਗੁੱਸਾ ਡੰਡਾ ਹੋ ਗਿਆ ਚਲ ਜਾ ਹੁਣ ਆਪ ਕੰਮ ਕਰ ਉੱਥੇ ਜਾ ਕੇ ਆਉਣਾ ਤਾਂ ਉੱਥੇ ਹੀ ਪੈਣਾ ਜੱਦੀ ਘਰਾਂ ਚ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਤੁਹਾਡੇ ਚ ਆ ਕੇ ਮੈਨੂੰ ਜੀਨੀ ਕਰਦਾ ਹੁੰਦਾ ਮੇਰਾ ਮੈਂ ਜਾਵਾਂ ਜਾਂ ਬੋਲਣੋਂ ਹਟਾਂ ਪਰ ਮੇਰੇ ਅਗਲੇ ਪ੍ਰੋਗਰਾਮ ਬਣੇ ਹੋਏ ਨੇ ਤਾਂ ਕਰਕੇ ਮੈਨੂੰ ਤੁਹਾਡੇ ਤੋਂ ਵਿਦਾ ਲੈਣੀ ਪੈਣੀ ਆ ਜਿਉਂਦੇ ਬਸਦੇ ਰਹੋ ਬਹੁਤ ਬਹੁਤ ਮਿਹਰਬਾਨੀ ਜਿੰਦਾਬਾਦ ਰਹੋ ਆਬਾਦ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਿਹਾਲ ਬਹੁਤ ਬਹੁਤ ਧੰਨਵਾਦ ਮਾੜੀਓਕ ਮੋਖ ਮੰਤਰੀ ਜੀ ਦਾ ਕੈਬਨਟ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ ਹੇਠ ਇਹ ਸ਼ਾਨਦਾਰ ਸਮਾਗਮ ਹੋਇਆ ਸਾਡੇ ਦਰਮਿਆਨ